ਤਾਜੀ ਸੂਈ ਵੀ ਵਹਿੜ ਆਈ, ਪੰਦਰਾਂ ਕੁ ਲੀਟਰ ਦੁੱਧ ਇਸ ਟਾਈਮ ਤੇ ਤਿਆਰ ਆ। ਤਿੰਨ ਦਿਨ ਹੋਇਆ ਬਾਈ ਇਹਨੂੰ ਸੂਈ ਨੂੰ। ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲ ਬਾਈ ਅੱਜ ਇੱਕ ਤੀਜੇ ਸੂਏ ਸੂਈ ਵੀ ਕ੍ਰੋਸ ਪੈਂਦੀ ਆ ਵਹਿੜ, ਤੀਜਾ ਕੁ ਸੂਆ ਏ, ਸੂਈ ਵੀ ਆ ਤਾਜੀ, ਵਿਕਾਊ ਆ ਜੀ। ਤਿੰਨ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ ਤੇ ਪੰਦਰਾਂ ਚੌਦਾਂ ਪੰਦਰਾਂ ਲੀਟਰ ਇਸ ਟਾਈਮ ਤੇ ਬੋਲਾ ਇਹਦੇ ਥੱਲੇ ਤਿਆਰ ਆ ਜੀ। ਪਿੰਡ ਰਾਉਕੇ ਕਲਾਂ, ਜਿਲ੍ਹਾ ਮੋਗਾ, ਮੋਬਾਇਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਤਿੰਨਾਂ ਦਿਨਾਂ ਦੀ ਸੂਈ ਵੀ ਥੱਲੇ ਪੰਦਰਾਂ ਕੁ ਲੀਟਰ ਇਸ ਟਾਈਮ ਤੇ ਬੋਲਾ ਤਿਆਰ ਆ ਜੀ। ਤਕਰੀਬਨ ਦੁੱਧ ਬਾਈ ਇਹ ਅਠਾਰਾਂ ਤੋਂ ਵੀਹ ਲੀਟਰ ਦੁੱਧ ਪਾ ਦੂਗੀ ਜੀ। ਠੰਡੀ ਸੀਲ ਆ ਪੂਰੀ, ਮੁੱਠੀ ਮੁੱਠੀ ਕੁ ਬਾਈ ਸਿੰਗ ਆ, ਪਰ ਸੀਲ ਆ, ਨਾ ਮਾਰਦੀ ਨਹੀਂ ਹੂਰਦੀ ਨਹੀਂ ਗੀ। ਚੁਆਈ ਦੀ ਬਹੁਤ ਚੰਗੀ ਆ, ਥਣ ਬਹੁਤ ਸੋਹਣਾ ਲੱਗਿਆ ਬਾਈ, ਥਣ ਲੇਵੇ ਦੀ ਬਹੁਤ ਸਾਫ਼ ਆ ਵਹਿੜ। ਅਠਾਰਾਂ ਤੋਂ ਵੀਹ ਲੀਟਰ ਦੁੱਧ ਚਵਾ ਦੂਗੀ। ਠੰਡੀ ਸੀਲ ਆ, ਘਰੇ ਰੱਖਣ ਲਈ ਪੂਰੀ ਸੋਹਣੀ ਵਹਿੜ ਆ ਜੀ। ਗੋਲ ਵਹਿੜ ਆ, ਨਾ ਬਾਹਲਾ ਕੱਦ ਆ ਨਾ ਨਿੱਕੀ ਆ, ਦਰਮਿਆਨਾ ਕੱਦ ਕਾਠ ਆ ਜੀ। ਭਲੀ ਵੀ ਆ, ਸਿੰਗ ਜ਼ਰੂਰ ਹੈਗੇ ਆ ਬਾਈ ਥੋੜ੍ਹੇ ਥੋੜ੍ਹੇ। ਬੱਚਾ ਇਹਦੇ ਮਗਰ ਬੱਛਾ ਏ ਬਾਈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੀਜਾ ਸੂਆ ਏ, ਵੀਹ ਕੁ ਲੀਟਰ ਦੁੱਧ ਦੇ ਦੂਗੀ ਬਾਈ, ਉੱਨੀ ਵੀਹ ਲੀਟਰ ਦੁੱਧ ਚਵਾ ਦੂਗੀ ਇਹ। ਤੀਜਾ ਦਿਨ ਆ ਸੂਈ ਨੂੰ, ਪੰਦਰਾਂ ਕੁ ਲੀਟਰ ਇਸ ਟਾਈਮ 'ਤੇ ਦੁੱਧ ਦੇ ਥੱਲੇ ਤਿਆਰ ਆ ਜੀ। ਠੰਡੀ ਸੀਲ ਆ। ਕੰਟੈਕਟ ਨੰਬਰ ਆਪਣਾ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਥਣ ਬਹੁਤ ਸੋਹਣਾ ਲੱਗਿਆ ਬਾਈ, ਚੁਆਈ ਬਹੁਤ ਚੰਗੀ ਆ, ਪੋਲੀ ਧਾਰ, ਮੁੱਠੀ ਵਾਲਾ ਥਣ ਲੱਗਿਆ ਬਾਈ।